ਸਾਰੇ ਭਾਈ ਭੈਣਾਂ ਨੂੰ ਜੈ ਮਸੀਹ ਦੀ। ਸੋ ਪਰਮੇਸ਼ਰ ਅੱਜ ਦੇ ਸਮੇਂ ਵਿੱਚ, ਅੱਜ ਦੇ ਸੁੰਦਰ ਸਮਿਆਂ ਵਿੱਚ ਆਪਣੀ ਕਿਰਪਾ, ਆਪਣੀ ਦਇਆ ਤੁਹਾਡੇ ਜੀਵਨਾਂ ਦੇ ਵਿੱਚ ਪ੍ਰਗਟ ਕਰੇ। ਅਸੀਂ ਪਰਮੇਸ਼ਵਰ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਮੇਰੇ ਭਾਈਓ ਭੈਣੋ, ਅੱਜ ਦਾ ਜੋ ਵਿਸ਼ਾ ਹੈ ਉਹ ਇਹ ਹੈ ਤੁਹਾਡੀ ਕਮਾਈ ਵਿੱਚ ਬਰਕਤ। ਜੋ ਅੱਜ ਦਾ ਵਿਸ਼ਾ ਆ, ਤੁਹਾਡੀ ਕਮਾਈ ਵਿੱਚ ਬਰਕਤ। ਅੱਜ ਇਸ ਵਿਸ਼ੇ ਉੱਤੇ ਅਸੀਂ ਵਿਚਾਰ ਕਰਾਂਗੇ ਔਰ ਪਰਮੇਸ਼ਵਰ ਦੇ ਵਚਨ ਦੇ ਰਾਹੀਂ ਜਾਣਾਂਗੇ ਕਿਵੇਂ ਸਾਡੀ ਕਮਾਈ ਦੇ ਉੱਤੇ ਬਰਕਤ ਆ ਸਕਦੀ ਹੈ, ਕਿਵੇਂ ਸਾਡੇ ਹੱਥਾਂ ਦੇ ਕੰਮਾਂ ਦੇ ਉੱਤੇ ਬਰਕਤ ਆ ਸਕਦੀ ਹੈ। ਸੋ ਇਸ ਲਈ ਇਸ ਵਿਸ਼ੇ ਦੇ ਵਿੱਚ ਜਾਣ ਤੋਂ ਪਹਿਲਾਂ ਮੇਰੀ ਆਪ ਸਭਨਾਂ ਦੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਹੈ ਤੇ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਚੈਨਲ ਦੇ ਰਾਹੀਂ ਜਿੰਨੀਆਂ ਵੀ masih Parchar ਦੀਆਂ ਵੀਡੀਓ ਤੁਹਾਡੇ ਤੱਕ ਆਉਂਦੀਆਂ ਨੇ ਉਹਨਾਂ ਨੂੰ ਲਾਈਕ ਕਰੋ ਅਤੇ ਦੂਜਿਆਂ ਨੂੰ ਸ਼ੇਅਰ ਵੀ ਕਰੋ ਔਰ ਕਮੈਂਟਾਂ ਦੇ ਵਿੱਚ ਆਪਣਾ ਨਾਮ, ਪਤਾ, ਐਡਰੈਸ ਲਿਖ ਕੇ ਸਾਨੂੰ ਭੇਜ ਸਕਦੇ ਹੋ, ਆਪਣੇ ਪ੍ਰਾਰਥਨਾ ਦੇ ਵਿਸ਼ੇ ਲਿਖ ਕੇ ਸਾਨੂੰ ਭੇਜ ਸਕਦੇ ਹੋ। ਅਸੀਂ ਤੁਹਾਡੇ ਲਈ ਜ਼ਰੂਰ ਪ੍ਰਾਰਥਨਾ ਕਰਾਂਗੇ। ਔਰ ਆਓ ਹੁਣ ਅਸੀਂ ਪਰਮੇਸ਼ਵਰ ਦੇ ਵਚਨ ਦੇ ਵੱਲ ਚੱਲਾਂਗੇ, ਜੋ ਕਿ ਮੈਂ ਅੱਜ ਇੱਕ ਨਵਾਂ ਵਿਸ਼ਾ ਤੁਹਾਡੇ ਲਈ ਲੈ ਕੇ ਆਇਆ, ਜਿਸ ਵਿਸ਼ੇ ਦਾ ਨਾਮ ਹੈ ਤੁਹਾਡੀ ਕਮਾਈ ਉੱਤੇ ਬਰਕਤ। ਤੁਹਾਡੀ ਕਮਾਈ ਉੱਤੇ ਬਰਕਤ। ਮੇਰੇ ਭਾਈਓ ਭੈਣੋ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਹੱਥਾਂ ਦੇ ਕੀਤੇ ਕੰਮਾਂ ਉੱਤੇ ਬਰਕਤ ਆਵੇ ਤੇ ਤੁਹਾਨੂੰ ਪਹਿਲਾਂ ਜ਼ਰੂਰਤ ਹੈ ਸਮਝਣ ਦੀ ਕਿ ਜੇਕਰ ਅੱਜ ਸਾਡੀ ਕਮਾਈ ਦੇ ਉੱਤੇ ਬਰਕਤ ਨਹੀਂ ਹੈ, ਜੇ ਸਾਡੇ ਕਾਰੋਬਾਰ ਉੱਤੇ ਆਸ਼ੀਸ਼ ਨਹੀਂ ਹੈ, ਜੇਕਰ ਸਾਡੇ ਘਰ ਵਿੱਚ ਬਰਕਤ ਨਹੀਂ ਆ, ਜੇਕਰ ਸਾਡੀ ਜ਼ਿੰਦਗੀ ਦੇ ਵਿੱਚ ਬਰਕਤ ਨਹੀਂ ਆ, ਤੇ ਉਸ ਦਾ ਕਾਰਨ ਕੀ ਹੈ? ਗੱਲ ਬਰਕਤ ਦੀ ਨਹੀਂ ਆ, ਗੱਲ ਕਾਰਨ ਦੀ ਆ। ਜਦੋਂ ਸਾਨੂੰ ਕਾਰਨ ਸਮਝ ਵਿੱਚ ਆ ਗਿਆ, ਉਦੋਂ ਸਾਨੂੰ ਬਰਕਤ ਵੀ ਮਿਲ ਜਾਣੀ ਆ, ਉਦੋਂ ਸਾਨੂੰ ਆਸ਼ੀਸ਼ ਵੀ ਮਿਲ ਜਾਣੀ ਆ। ਬਹੁਤ ਸਾਰੇ ਲੋਕ ਅੱਜ ਕਾਰਨ ਨੂੰ ਨਹੀਂ ਵੇਖਦੇ, ਪ੍ਰੋਬਲਮ ਕਿੱਥੇ ਆ, ਕਮੀ ਘਟੀ ਕਿੱਥੇ ਆ, ਉਸ ਚੀਜ਼ ਦੇ ਉੱਤੇ ਗੌਰ ਨਹੀਂ ਕਰਦੇ, ਪਰ ਬਰਕਤ ਚਾਹੁੰਦੇ ਸਾਨੂੰ ਮਿਲ ਜਾਵੇ। ਹੁਣ ਮਰੀਜ਼ ਹੈ, ਜੇ ਉਹ ਦਵਾਈ ਖਾਊਗਾ ਤੇ ਫੇਰ ਹੀ ਠੀਕ ਹੋਊਗਾ, ਉਹ ਵੀ ਡਾਕਟਰ ਦੇ ਕਹੇ ਅਨੁਸਾਰ। ਖਾਣ ਪੀਣ ਦੀਆਂ ਚੀਜ਼ਾਂ ਦਾ ਉਹ ਪਰਹੇਜ਼ ਕਰੂਗਾ, ਦਵਾਈ ਖਾਊਗਾ, ਉਹ ਫੇਰ ਹੀ ਫਰਕ ਪੈਣਾ। ਇਸੇ ਤਰ੍ਹਾਂ ਹੀ ਆ, ਜੇ ਅਸੀਂ ਪਰਮੇਸ਼ਵਰ ਦੀ ਗੱਲ ਮੰਨਾਂਗੇ, ਜੇ ਪਰਮੇਸ਼ਵਰ ਦੇ ਵਚਨ ਨੂੰ ਫੋਲੋ ਕਰਾਂਗੇ, ਤਾਂ ਫੇਰ ਹੀ ਸਾਡੀ ਜ਼ਿੰਦਗੀ ਦੇ ਵਿੱਚ ਸਾਡੀ ਸਮੱਸਿਆ ਦਾ ਹੱਲ ਹੋਣਾ। ਸਮੱਸਿਆਵਾਂ ਦਾ ਹੱਲ ਉਦੋਂ ਤੱਕ ਨਹੀਂ ਹੋਣਾ ਜਦੋਂ ਤੱਕ ਆਪਾਂ ਪਰਮੇਸ਼ਵਰ ਦੇ ਮੂਜਬ ਨਹੀਂ ਬਣਦੇ, ਵਚਨ ਦੇ ਅਨੁਸਾਰ ਨਹੀਂ ਬਣਦੇ, ਸਾਡੀ ਜ਼ਿੰਦਗੀ ਪਰਮੇਸ਼ਵਰ ਦੇ ਪਵਿੱਤਰ ਵਚਨਾਂ ਦੇ ਅਨੁਸਾਰ ਨਹੀਂ ਬਣਦੀ। ਆਪਣੇ ਆਪ ਨੂੰ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਬਣਾਉਣਾ ਬਹੁਤ ਜ਼ਰੂਰੀ ਹੈ। ਆਪਣੇ ਆਪ ਨੂੰ ਪਰਮੇਸ਼ਵਰ ਦੇ ਪਵਿੱਤਰ ਵਚਨਾਂ ਦੇ ਅਨੁਸਾਰ ਬਣਾਉਣਾ ਬਹੁਤ ਜ਼ਰੂਰੀ ਹੈ। ਜੇ ਅਸੀਂ ਆਪਣੀ ਜ਼ਿੰਦਗੀ ਨੂੰ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਨਹੀਂ ਬਣਾਉਂਦੇ ਤੇ ਅਸੀਂ ਕਦੀ ਵੀ ਪਰਮੇਸ਼ਵਰ ਦੀਆਂ ਉਹ ਗੱਲਾਂ, ਪਰਮੇਸ਼ਵਰ ਦੇ ਉਹ ਵਾਅਦੇ ਜਿਹੜੇ ਪਰਮੇਸ਼ਵਰ ਨੇ ਸਾਡੇ ਨਾਲ ਕੀਤੇ ਨੇ, ਅਸੀਂ ਉਹਨਾਂ ਨੂੰ ਪ੍ਰਾਪਤ ਕਰਨ ਦੇ ਹੱਕਦਾਰ ਨਹੀਂ ਬਣ ਸਕਦੇ। ਉਹਨਾਂ ਵਾਅਦਿਆਂ ਨੂੰ ਅਸੀਂ ਕਦੀ ਵੀ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਪਾ ਸਕਦੇ ਜਦੋਂ ਤੱਕ ਅਸੀਂ ਪਰਮੇਸ਼ਵਰ ਦੇ ਵਚਨ ਤੇ ਚੱਲਣ ਵਾਲੇ ਨਹੀਂ ਹੈਗੇ। ਜਦ ਤੱਕ ਅਸੀਂ ਪਰਮੇਸ਼ਵਰ ਦੀ ਗੱਲ ਹੀ ਨਹੀਂ ਮੰਨਦੇ, ਜਦੋਂ ਤੱਕ ਪਰਮੇਸ਼ਵਰ ਦਾ ਹੁਕਮ ਹੀ ਨਹੀਂ ਮੰਨਦੇ, ਤੇ ਅਸੀਂ ਪਰਮੇਸ਼ਵਰ ਨੂੰ ਕਹਿ ਸਕਦੇ ਤੁਸੀਂ ਮੇਰੀ ਜ਼ਿੰਦਗੀ ਦੇ ਵਿੱਚ ਇਹ ਕੰਮ ਕਰੋ? ਦੇਖੋ, ਜਿਵੇਂ ਇੱਕ ਬੱਚਾ ਸਕੂਲ ਦੇ ਵਿੱਚ ਜਾਂਦਾ ਆ, ਉਹ ਸਾਈਕਲ ਦੀ ਜਿੱਦ ਕਰਦਾ ਕਿ ਮੈਨੂੰ ਪਿਤਾ ਜੀ ਸਾਈਕਲ ਦੇ ਦਿਓ ਲੈ ਕੇ, ਤੇ ਉਸ ਬੱਚੇ ਦੇ ਮਾਂ-ਬਾਪ ਕਹਿੰਦੇ ਆ, ਭਾਈ ਤੂੰ ਇਸ ਕਲਾਸ ਵਿੱਚੋਂ ਪਾਸ ਹੋ ਕੇ ਦਿਖਾ, ਇਸ ਕਲਾਸ ਦੇ ਵਿੱਚੋਂ ਚੰਗੇ ਨੰਬਰ ਲੈ ਤੇ ਦੂਜੀ ਅਗਲੀ ਕਲਾਸ ਵਿੱਚ ਜਾ, ਤੇ ਫਿਰ ਤੈਨੂੰ ਸਾਈਕਲ ਲੈ ਕੇ ਦੇ ਦਿਆਂਗੇ। ਤੇ ਜੇ ਬੱਚਾ ਪਾਸ ਹੋਵੇ ਹੀ ਨਾ, ਜੇ ਬੱਚਾ ਮਿਹਨਤ ਹੀ ਨਾ ਕਰੇ, ਜੇ ਬੱਚਾ ਪੇਪਰਾਂ ਦੇ ਵਿੱਚ ਚੰਗੇ ਨੰਬਰ ਲੈ ਹੀ ਨਾ ਸਕੇ, ਜੇ ਫੇਲ ਹੋ ਜਾਵੇ, ਫਿਰ ਬੱਚਾ ਕਹੇ ਮੈਨੂੰ ਤੁਸੀਂ ਸਾਈਕਲ ਨਹੀਂ ਦਿੱਤਾ ਜੀ ਲੈ ਕੇ। ਮੰਨ ਲਓ ਮਾਪਿਆਂ ਨੇ ਤੇ ਇਹ ਗੱਲ ਕਹੀ ਹੈ ਨਾ ਵੀ ਜੇ ਤੂੰ ਸਾਈਕਲ ਲੈਣਾ ਆ ਤੇ ਤੈਨੂੰ ਕੁਝ ਕਰਕੇ ਦਿਖਾਉਣਾ ਪੈਣਾ।
ਇਸੇ ਤਰ੍ਹਾਂ ਪਰਮੇਸ਼ਰ ਹੈ, ਉਹ ਮਹਾਨ ਪਰਮੇਸ਼ਰ ਹੈ, ਉਹ ਸ਼ਕਤੀਸ਼ਾਲੀ ਪਰਮੇਸ਼ਰ ਹੈ, ਜਿਹੜਾ ਸਾਡੇ ਤੋਂ ਮੰਗ ਕਰਦਾ ਆ, ਜਿਹੜਾ ਪਰਮੇਸ਼ਰ ਸਾਡੀਆਂ ਜ਼ਿੰਦਗੀਆਂ ਤੋਂ ਇਹੀ ਚਾਹੁੰਦਾ ਆ ਕਿ ਅਸੀਂ ਆਪਣੇ ਜੀਵਨ ਦੇ ਅੰਦਰ, ਅਸੀਂ ਆਪਣੀ ਜ਼ਿੰਦਗੀ ਦੇ ਅੰਦਰ ਉਸ ਦੀ ਗੱਲ ਨੂੰ ਮੰਨੀਏ, ਅਸੀਂ ਪਰਮੇਸ਼ਵਰ ਦੀ ਗੱਲ ਨੂੰ ਮੰਨੀਏ, ਅਸੀਂ ਪਰਮੇਸ਼ਵਰ ਦੇ ਵਚਨ ਨੂੰ ਮੰਨੀਏ, ਤਾਂ ਪਰਮੇਸ਼ਵਰ ਆਪਣੇ ਕਲਾਮ ਨੂੰ, ਪਰਮੇਸ਼ਵਰ ਆਪਣੇ ਵਚਨ ਨੂੰ ਸਾਡੀ ਜ਼ਿੰਦਗੀ ਦੇ ਵਿੱਚ ਪੂਰਾ ਵੀ ਕਰੇਗਾ। ਪਰਮੇਸ਼ਵਰ ਆਪਣੇ ਪੈਗਾਮ ਦੀਆਂ ਗੱਲਾਂ ਸਾਡੇ ਜੀਵਨ ਦੇ ਅੰਦਰ ਪੂਰੀਆਂ ਕਰੇਗਾ। ਉਹ ਆਪਣੇ ਵਾਅਦੇ ਸਾਡੇ ਤੇ ਪੂਰੇ ਕਰੇਗਾ। ਜੋ ਉਸਨੇ ਵਚਨ ਬੋਲੇ ਨੇ, ਉਹ ਵਚਨ ਸਾਡੀ ਜ਼ਿੰਦਗੀ ਵਿੱਚ ਉਹ ਪੂਰੇ ਜ਼ਰੂਰ ਕਰੇਗਾ। ਪਰ ਲੋੜ ਹੈ, ਪਰ ਜ਼ਰੂਰਤ ਹੈ, ਪਹਿਲਾਂ ਆਪਾਂ ਉਹਦੀ ਗੱਲ ਮੰਨੀਏ। ਬਹੁਤੇ ਲੋਕਾਂ ਦੀ ਕਮਾਈ ਉੱਤੇ ਬਰਕਤ ਨਹੀਂ ਹੁੰਦੀ। ਪਤਾ ਕਿਉਂ? ਬਹੁਤੇ ਲੋਕ ਯੀਸ਼ੂ ਮਸੀਹ ਨੂੰ ਮੰਨਦੇ ਆ, ਪ੍ਰਾਰਥਨਾ ਵਿੱਚ ਵੀ ਸ਼ਾਮਲ ਹੁੰਦੇ ਆ, ਬਹੁਤੇ ਲੋਕ ਚਰਚ ਵੀ ਜਾਂਦੇ ਆ, ਪਰ ਉਹ ਆਪਣੇ ਪਰਮੇਸ਼ਵਰ ਦੀ ਗੱਲ ਨਹੀਂ ਮੰਨਦੇ ਜੋ ਬਾਈਬਲ ਵਿੱਚ ਲਿਖੀ ਗਈ ਹੈ, ਜੋ ਬਾਈਬਲ ਦੇ ਅੰਦਰ ਲਿਖਿਆ ਗਿਆ, ਜੋ ਇਸ ਪਵਿੱਤਰ ਬਾਈਬਲ ਦੀਆਂ ਲਿਖਤਾਂ ਦੇ ਵਿੱਚ ਬਿਆਨ ਕੀਤਾ ਗਿਆ, ਉਸ ਗੱਲ ਨੂੰ ਉਹ ਮੰਨਦੇ ਨਹੀਂ। ਜਦ ਤੱਕ ਤੁਸੀਂ ਪਵਿੱਤਰ ਬਾਈਬਲ ਦੀਆਂ ਗੱਲਾਂ ਨੂੰ ਮੰਨੋਗੇ ਨਹੀਂ, ਉਦੋਂ ਤੱਕ ਕਿਵੇਂ ਤੁਸੀਂ ਪਰਮੇਸ਼ਵਰ ਨੂੰ ਕਹਿ ਸਕਦੇ ਹੋ ਕਿ ਪਰਮੇਸ਼ਵਰ ਆਪਣੇ ਵਾਅਦੇ ਮੇਰੀ ਜ਼ਿੰਦਗੀ 'ਚ ਪੂਰੇ ਕਰ? ਪਹਿਲਾਂ ਤੁਹਾਨੂੰ ਪਰਮੇਸ਼ਵਰ ਦੀ ਗੱਲ ਮੰਨਣੀ ਪੈਣੀ ਆ। ਕੱਲਾ ਚਰਚ ਜਾਣ ਨਾਲ, ਕੱਲਾ ਚਰਚ ਦੇ ਵਿੱਚ ਦਾਨ ਪਾਉਣ ਦੇ ਨਾਲ, ਕੱਲਾ ਚਰਚ ਵਿੱਚ ਜਾ ਕੇ ਭਜਨ ਗਾਉਣ ਦੇ ਨਾਲ ਗੱਲ ਨਹੀਂ ਬਣਨੀ। ਬਹੁਤ ਸਾਰੇ ਲੋਕ ਉਲਾਂਭਾ ਦਿੰਦੇ, ਮੈਂ ਤਾਂ ਜੀ ਚਰਚ ਵੀ ਜਾਂਦਾ ਆ, ਇੰਨੇ ਸਮੇਂ ਤੋਂ ਮੈਂ ਚਰਚ ਜਾਂਦਾ ਆ, ਪਰ ਸਾਡੀ ਜ਼ਿੰਦਗੀ 'ਚ ਕੋਈ ਫਰਕ ਪਿਆ ਹੀ ਨਹੀਂ। ਰੱਬ ਦੇ ਹੁਕਮ ਮੰਨਦੇ ਹੋ? ਉਹਦੇ ਹੁਕਮਾਂ ਦੀ ਪਾਲਣਾ ਕਰਦੇ ਹੋ? ਜੋ ਬਾਈਬਲ ਦੇ ਸਿਧਾਂਤ ਹੈ ਉਹਨਾਂ ਦੀ ਪਾਲਣਾ ਕਰਦੇ ਹੋ? ਜੋ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਗਿਆ ਕਿ ਉਹ ਪਵਿੱਤਰ ਬਾਈਬਲ ਦੀਆਂ ਗੱਲਾਂ ਨੂੰ ਤੁਸੀਂ ਫੋਲੋ ਕਰਦੇ ਹੋ? ਜੇ ਤੁਸੀਂ ਗੱਲ ਮੰਨਦੇ ਹੀ ਨਹੀਂ, ਕੱਲਾ ਤੁਹਾਡੇ ਭਜਨ ਗਾਉਣ ਨਾਲ, ਉੱਥੇ ਜਾ ਕੇ ਚਰਚ 'ਚ ਦੁਆ ਕਰਨ ਦੇ ਨਾਲ ਤੇ ਚਰਚ ਵਿੱਚ ਜਾ ਕੇ ਬੰਦਗੀ ਸੁਣਨ ਨਾਲ ਗੱਲ ਨਹੀਂ ਬਣਨੀ। ਕਈ ਲੋਕ ਤਾਂ ਹਫ਼ਤੇ ਦਾ ਜਿਹੜਾ ਬੰਦਗੀ ਦਾ ਦਿਨ ਹੈ ਉਹਨੂੰ ਖਾਸ ਸਮਝਦੇ ਹੀ ਨਹੀਂ। ਜਿਵੇਂ ਬਾਈਬਲ 'ਚ ਲਿਖਿਆ, ਭਾਈ ਤੂੰ 6 ਦਿਨ ਕੰਮ ਕਰ, 7ਵੇਂ ਦਿਨ ਬੰਦਗੀ ਕਰ। ਬਹੁਤੇ ਲੋਕ 6 ਦਿਨ ਕੰਮ ਕਰਦੇ, 7ਵੇਂ ਦਿਨ ਵੀ ਬੰਦਗੀ ਕੰਮ ਤੇ ਹੀ ਜਾਂਦੇ ਆ, ਬੰਦਗੀ ਤੇ ਤਾਂ ਜਾਂਦੇ ਹੀ ਨਹੀਂ। ਦਿਲ ਕੀਤਾ ਕਦੀ ਚਲੇ ਗਏ ਚਰਚ, ਦਿਲ ਨਹੀਂ ਕੀਤਾ ਤੇ ਨਾ ਗਏ। ਜਦ ਤੱਕ ਜ਼ਿੰਦਗੀ 'ਚ ਕੋਈ ਅਸੂਲ ਹੀ ਨਹੀਂ ਬਣਾਏ ਆਪਾਂ, ਜਦੋਂ ਤੱਕ ਅਸੀਂ ਪਰਮੇਸ਼ਵਰ ਦੇ ਪ੍ਰਤੀ ਕੋਈ ਅਸੂਲ ਪੈਦਾ ਹੀ ਨਹੀਂ ਕੀਤੇ, ਅਸੀਂ ਜਦ ਤੱਕ ਪਰਮੇਸ਼ਵਰ ਦੇ ਲਈ ਆਪਣੀ ਜ਼ਿੰਦਗੀ 'ਚ ਕੋਈ ਅਸੂਲ ਠਹਿਰਾਏ ਨਹੀਂ ਆ, ਤਾਂ ਮੈਨੂੰ ਦੱਸੋ ਉਹ ਕਿਵੇਂ ਹੋ ਜਾਊਗਾ, ਉਹ ਕਿੱਦਾਂ ਹੋਵੇਗਾ? ਇਸ ਲਈ ਪ੍ਰਭੂ ਦਾ ਵਚਨ ਕਹਿੰਦਾ ਆ, ਪ੍ਰਭੂ ਦਾ ਕਲਾਮ ਕਹਿੰਦਾ ਆ, ਪ੍ਰਭੂ ਦੀ ਬਾਣੀ ਕਹਿੰਦੀ ਹੈ, ਭਾਈ ਤੂੰ ਮੇਰੇ ਹੁਕਮਾਂ ਦੀ ਪਾਲਣਾ ਕਰ। ਸਾਨੂੰ ਪ੍ਰਭੂ ਦੇ ਪ੍ਰਤੀ ਵਫਾਦਾਰੀ ਕਰਨ ਦੀ ਲੋੜ ਹੈ। ਪਹਿਲੇ ਨੰਬਰ ਤੇ ਜੇ ਚਾਹੁੰਦੇ ਹੋ ਤੁਹਾਡੇ ਜੀਵਨ 'ਚ ਖੁਦਾ ਦੀ ਆਸ਼ੀਸ਼ ਦੀ ਲਹਿਰ ਬਣੀ ਰਵੇ, ਜੇ ਚਾਹੁੰਦੇ ਹੋ ਕਿ ਸਵਰਗ ਦੀ ਜਿਹੜੀ ਬਰਕਤ ਹੈ ਤੁਹਾਡੀ ਜ਼ਿੰਦਗੀ ਵਿੱਚ ਬਣੀ ਰਵੇ, ਤਾਂ ਮੈਂ ਇੱਕ ਗੱਲ ਕਵਾਂਗਾ, ਤੇ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਵਾਂਗਾ, ਉਹ ਗੱਲ ਇਸ ਪ੍ਰਕਾਰ ਹੈ ਮੇਰੇ ਭਾਈ ਭੈਣੋ। ਦੇਖੋ, ਜੇ ਤੁਸੀਂ ਪਰਮੇਸ਼ਰ ਦੇ ਕੋਲੋਂ ਬਰਕਤ ਦੀ ਭਾਲ ਕਰਦੇ ਹੋ, ਜੇ ਚਾਹੁੰਦੇ ਹੋ ਖੁਦਾ ਸਾਡੀ ਕਮਾਈ ਤੇ ਬਰਕਤ ਦੇਵੇ, ਖੁਦਾ ਸਾਡੇ ਕਾਰੋਬਾਰ ਦੇ ਉੱਤੇ ਬਰਕਤ ਦੇਵੇ, ਖੁਦਾ ਸਾਡੀਆਂ ਜ਼ਿੰਦਗੀਆਂ 'ਚ ਬਰਕਤ ਦੇਵੇ, ਖੁਦਾ ਸਾਡੇ ਜੀਵਨ ਦੇ ਉੱਤੇ ਆਸ਼ੀਸ਼ ਦੇਵੇ, ਤਾਂ ਮੈਂ ਇੱਕ ਗੱਲ ਕਵਾਂਗਾ, ਜੇ ਉਹਦੀ ਤੁਸੀਂ ਬਰਕਤ ਨੂੰ ਚਾਹੁੰਦੇ ਆ ਨਾ, ਜੇ ਤੁਸੀਂ ਉਸ ਦੀ ਆਸ਼ੀਸ਼ ਨੂੰ ਚਾਹੁੰਦੇ ਆ, ਤੇ ਇੱਕ ਗੱਲ ਪੱਲੇ ਜ਼ਰੂਰ ਬੰਨੋ। ਪਹਿਲੇ ਨੰਬਰ ਤੇ ਪ੍ਰਭੂ ਦੇ ਲਈ ਆਪਣੀ ਜ਼ਿੰਦਗੀ 'ਚ ਅਸੂਲ ਬਣਾਓ। ਕੋਈ ਪ੍ਰਾਰਥਨਾ ਦਾ ਅਸੂਲ ਬਣਾਓ, ਚਰਚ ਜਾਣ ਦਾ ਅਸੂਲ ਬਣਾਓ, ਫਾਸਟਿੰਗ ਕਰਨ ਦਾ ਅਸੂਲ ਬਣਾਓ, ਖੁਦਾ ਦੇ ਨਾਲ ਬਹਿ ਕੇ ਗੱਲਬਾਤ ਕਰਨ ਦਾ ਅਸੂਲ ਬਣਾਓ, ਬਾਈਬਲ ਪੜ੍ਹਨ ਦਾ ਅਸੂਲ ਬਣਾਓ ਅਤੇ ਆਪਣੇ ਚਾਲ ਚਲਣ ਤੇ ਚਰਿੱਤਰ ਨੂੰ ਬਦਲੋ। ਇਹ ਬਹੁਤ ਜ਼ਰੂਰੀ ਹੈ। ਜਦ ਤੱਕ ਤੁਸੀਂ ਆਪਣੀ ਜ਼ਿੰਦਗੀ ਨਹੀਂ ਬਦਲਦੇ, ਇੱਕ ਨਾਮ ਦੀ ਜ਼ਿੰਦਗੀ ਨਾ ਬਣਾਓ, ਇਕੱਲੇ ਨਾਮ ਦੇ ਨਾਲ, ਨਾਮ ਦੇ ਨਾਲ ਮਸੀਹ ਆ ਪਰ ਜ਼ਿੰਦਗੀ ਦੇ ਵਿੱਚ ਕੋਈ ਅਸਰ ਨਹੀਂ, ਐਦਾਂ ਦੇ ਨਾ ਬਣਾਓ।
ਜੇ ਚਾਹੁੰਦੇ ਆ ਕਿ ਖੁਦਾ ਤੁਹਾਡੀ ਜੀਵਨ 'ਚ ਕਿਰਪਾ ਕਰੇ, ਜੇ ਚਾਹੁੰਦੇ ਹੋ ਪਰਮੇਸ਼ਵਰ ਤੁਹਾਡੇ ਤੇ ਕਿਰਪਾ ਕਰੇ, ਤਾਂ ਮੈਂ ਇੱਕ ਗੱਲ ਕਵਾਂਗਾ ਵੀ ਤੁਹਾਡੇ ਲਈ ਬਹੁਤ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ, ਤੁਸੀਂ ਆਪਣੇ ਜੀਵਨ ਦੇ ਅੰਦਰ ਪਰਮੇਸ਼ਵਰ ਦੇ ਲਈ ਅਸੂਲਾਂ ਵਾਲੇ ਬਣੋ, ਕਾਨੂੰਨੀ ਬਣੋ, ਵਿਧੀਆਂ ਤੇ ਚੱਲਣ ਵਾਲੇ ਬਣੋ, ਨਿਯਮਾਂ ਤੇ ਚੱਲਣ ਵਾਲੇ ਬਣੋ। ਬਹੁਤ ਜ਼ਰੂਰੀ ਹੈ। ਬਰਕਤ ਪਾਉਣ ਦੇ ਲਈ ਇੱਕ ਤੇ ਸਭ ਤੋਂ ਜ਼ਰੂਰੀ ਹੈ ਕਿ ਚਰਚ ਦੇ ਲਈ ਵਫਾਦਾਰ ਬਣ ਜਾਓ। ਪਹਿਲੇ ਨੰਬਰ ਤੇ ਚਰਚ ਜਾਣਾ ਹੀ ਜਾਣਾ, ਹਫ਼ਤੇ ਦਾ ਇੱਕ ਦਿਨ ਪਰਮੇਸ਼ਵਰ ਨੂੰ ਦੇਣਾ ਹੀ ਦੇਣਾ ਹੈ। 6 ਦਿਨ ਰੱਜ ਕੇ ਮਿਹਨਤ ਕਰੋ, ਕੰਮ ਕਰੋ ਔਰ ਸੱਤਵੇਂ ਦਿਨ ਪਰਮੇਸ਼ਵਰ ਦੇ ਘਰ ਵਿੱਚ ਜਾਓ। ਸੱਤਵੇਂ ਦਿਨ ਪਰਮੇਸ਼ਵਰ ਦੇ ਘਰ ਵਿੱਚ ਜਾਓ। ਤੇ ਕਈ ਲੋਕ ਕੰਮ ਤੇ ਵੀ ਨਹੀਂ ਜਾਂਦੇ ਤੇ ਚਰਚ ਵੀ ਨਹੀਂ ਜਾਂਦੇ। 6 ਦਿਨ ਵੀ ਕਈ ਵਿਹਲੇ ਹੁੰਦੇ ਆ ਤੇ ਕਈ ਸੱਤਵੇਂ ਦਿਨ ਵੀ ਵਿਹਲੇ ਹੀ ਹੁੰਦੇ ਆ। ਕਈ ਲੋਕ ਚਰਚ ਜਾਣ ਦੀ ਬਜਾਏ ਟੀਵੀ ਲਾ ਕੇ ਬਹਿ ਜਾਣਗੇ, ਚਰਚ ਨਹੀਂ ਜਾਣਗੇ। ਕਈ ਲੋਕ ਘਰੇ ਬੈਠੇ ਰਹਿਣਾ ਪਸੰਦ ਕਰਦੇ ਆ ਪਰ ਚਰਚ ਜਾਣਾ ਪਸੰਦ ਨਹੀਂ ਕਰਦੇ। ਦੇਖੋ, ਜੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਚਾਹੁੰਦੇ ਹੋ, ਜੇ ਤੁਸੀਂ ਆਪਣੇ ਜੀਵਨ ਦੇ ਅੰਦਰ ਚਾਹੁੰਦੇ ਹੋ ਕਿ ਪਰਮੇਸ਼ਵਰ ਦੀ ਬਰਕਤ ਤੁਹਾਡੇ ਨਾਲ ਹੋਵੇ, ਪਰਮੇਸ਼ਵਰ ਦੀ ਆਸ਼ੀਸ਼ ਤੁਹਾਡੇ ਨਾਲ ਹੋਵੇ, ਤੇ ਮੈਂ ਇੱਕ ਗੱਲ ਤੁਹਾਨੂੰ ਕਵਾਂਗਾ, ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਵਾਂਗਾ ਕਿ ਤੁਸੀਂ ਆਪਣੇ ਜੀਵਨ ਦੇ ਅੰਦਰ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ, ਤੁਸੀਂ ਆਪਣੇ ਜੀਵਨ ਦੇ ਅੰਦਰ ਉਸ ਪਰਮੇਸ਼ਰ ਦੇ ਪੈਗਾਮ ਨੂੰ ਮੰਨੋ, ਪਰਮੇਸ਼ਰ ਦੇ ਪੈਗਾਮ ਨੂੰ ਮੰਨੋ। ਪਰਮੇਸ਼ਵਰ ਦੇ ਵਚਨ ਦੀ ਪਾਲਣਾ ਬਹੁਤ ਜ਼ਰੂਰੀ ਹੈ। ਜੇ ਚਰਚ ਜਾਓਗੇ ਤੁਹਾਨੂੰ ਸਿੱਖਣ ਨੂੰ ਮਿਲੂਗਾ, ਕੰਟੀਨਿਊ ਚਰਚ ਜਾਓਗੇ ਤਾਂ। ਜੇ ਸਾਲ 'ਚ 2-4 ਵਾਰ ਚੱਲ ਗਏ ਉਹਦਾ ਕੋਈ ਫਾਇਦਾ ਨਹੀਂ। ਕੁਝ ਲੋਕ ਸਾਲ 'ਚ ਇੱਕ ਵਾਰ ਹੀ ਜਾਂਦੇ ਆ, ਕ੍ਰਿਸਮਸ ਦੇ ਵਾਲੇ ਦਿਨ। ਜਦੋਂ ਕ੍ਰਿਸਮਸ ਆਉਂਦਾ ਆ ਤੇ ਕ੍ਰਿਸਮਸ ਦੇ ਉੱਤੇ ਹੀ ਕਈ ਲੋਕ ਚਰਚ ਵਿੱਚ ਜਾਂਦੇ, ਉੱਦਾਂ ਚਰਚ 'ਚ ਨਹੀਂ ਜਾਣਗੇ, ਉੱਦਾਂ ਚਰਚ ਵਿੱਚ ਨਹੀਂ ਜਾਣਗੇ। ਕ੍ਰਿਸਮਸ ਆਊਗਾ, ਕ੍ਰਿਸਮਸ ਦੇ ਉੱਤੇ ਚਰਚ ਦੇ ਵਿੱਚ ਜਾਣਗੇ। ਖੁਦਾ ਜਿਹੜਾ ਆ, ਪਰਮੇਸ਼ਰ ਜਿਹੜਾ ਆ, ਐਦਾਂ ਕਿਵੇਂ ਬਰਕਤ ਦੇ ਸਕਦਾ? ਕੰਟੀਨਿਊ ਚਰਚ ਜਾਓ, ਜੋ ਆਗਿਆ ਬਾਈਬਲ ਦੀ ਭਈ 6 ਦਿਨ ਕੰਮ ਕਰ ਔਰ 7ਵੇਂ ਦਿਨ ਤੂੰ ਖੁਦਾ ਦੇ ਘਰ ਵਿੱਚ ਜਾ, ਔਰ ਹਫ਼ਤੇ ਦਾ ਇੱਕ ਦਿਨ ਕੱਢ ਕੇ ਤੁਸੀਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਜ਼ਰੂਰ ਜਾਓ। ਇੱਕ ਬਰਕਤ ਦੇ ਨਾਲ ਜੁੜੀ ਗੱਲ ਹੈ। ਜਿਹੜਾ ਬੰਦਾ ਚਰਚ ਵਿੱਚ ਕੰਟੀਨਿਊ ਜਾਂਦਾ ਆ, ਉਹ ਦਿਨ ਪ੍ਰਤੀ ਦਿਨ ਚੇਂਜ ਹੁੰਦਾ।
ਉਹਨੂੰ ਬਾਈਬਲ ਦੇ ਕਾਨੂੰਨ ਕਾਇਦਿਆਂ ਦਾ ਪਤਾ ਲੱਗਦਾ, ਉਹ ਪਰਮੇਸ਼ਵਰ ਦੀਆਂ ਆਗਿਆਵਾਂ ਨੂੰ ਜਾਣਨਾ ਸ਼ੁਰੂ ਕਰਦਾ ਤੇ ਜਦੋਂ ਪਰਮੇਸ਼ਵਰ ਦੀਆਂ ਆਗਿਆਵਾਂ ਨੂੰ ਜਾਣ ਲੈਂਦਾ ਤੇ ਖੁਦਾ ਦੀਆਂ ਬਰਕਤਾਂ ਉਸ ਇਨਸਾਨ ਦੀ ਜ਼ਿੰਦਗੀ ਵਿੱਚ ਆਉਣੀਆਂ ਸ਼ੁਰੂ ਹੋ ਜਾਂਦੀਆਂ। ਔਰ ਮੈਂ ਕੁਝ ਵਚਨ ਤੁਹਾਡੇ ਲਈ ਪੜ੍ਹਨਾ ਚਾਹੁੰਦਾ। ਜ਼ਬੂਰਾਂ ਦੀ ਪੋਥੀ 128 ਅਧਿਆਇ, ਜ਼ਬੂਰਾਂ ਦੀ ਪੋਥੀ 128 ਅਧਿਆਇ, ਉੱਥੇ ਲਿਖਿਆ ਹੋਇਆ, ਇੱਕ ਵਚਨ ਤੋਂ ਪੜ੍ਹਦਾ। ਧੰਨ ਹੈ ਹਰੇਕ ਜੋ ਯਹੋਵਾ ਦਾ ਭੈ ਮੰਨਦਾ ਅਤੇ ਉਸ ਦਿਆਂ ਰਾਹਾਂ ਉੱਤੇ ਚੱਲਦਾ ਹੈ। ਤੂੰ ਆਪਣੇ ਹੱਥਾਂ ਦੀ ਕਮਾਈ ਜ਼ਰੂਰ ਖਾਏਂਗਾ, ਤੂੰ ਧੰਨ ਹੋਵੇਂਗਾ, ਤੇਰਾ ਭਲਾ ਹੋਵੇਗਾ। ਲਿਖਿਆ ਧੰਨ ਉਹ ਬੰਦਾ ਜਿਹੜਾ ਯਹੋਵਾ ਦਾ ਭੈ ਮੰਨਦਾ। ਭੈ ਮੰਨਣ ਦਾ ਮਤਲਬ ਉਹਦੇ ਹੁਕਮ ਮੰਨਣੇ। ਜਿਹਨੂੰ ਭੈ ਹੋਊਗਾ ਪ੍ਰਭੂ ਦਾ, ਉਹ ਚਰਚ ਵੀ ਜਾਊਗਾ। ਜਿਹਨੂੰ ਭੈ ਹੋਊਗਾ, ਉਹ ਆਪਣੇ ਗੁਆਂਢੀ ਦਾ ਭਲਾ ਵੀ ਕਰੂਗਾ। ਜਿਹਨੂੰ ਖੁਦਾ ਦਾ ਭੈ ਹੋਊਗਾ, ਉਹ ਪਾਪ ਤੋਂ ਵੀ ਬਚਿਆ ਰਹੂਗਾ। ਜਿਹਨੂੰ ਪਰਮੇਸ਼ਰ ਦਾ ਭੈ ਆ, ਉਹ ਬਾਈਬਲ ਵੀ ਪੜ੍ਹੂਗਾ। ਜਿਹਨੂੰ ਪਰਮੇਸ਼ਰ ਦਾ ਭੈ ਆ, ਉਹ ਪ੍ਰਾਰਥਨਾ ਵੀ ਕਰੇਗਾ। ਜਿਹਨੂੰ ਪਰਮੇਸ਼ਰ ਦਾ ਭੈ ਆ, ਉਹ ਹਰੇਕ ਬਦੀ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੂ। ਲਿਖਿਆ ਧੰਨ ਉਹ ਬੰਦਾ ਜਿਹੜਾ ਯਹੋਵਾ ਦਾ ਭੈ ਮੰਨਦਾ ਤੇ ਉਹਦੇ ਹੁਕਮਾਂ ਤੇ ਚੱਲਦਾ ਤੇ ਉਹਦੇ ਰਾਹਾਂ ਤੇ ਚੱਲਦਾ। ਅੱਗੇ ਲਿਖਿਆ ਆ, ਤੂੰ ਆਪਣੇ ਹੱਥਾਂ ਦੀ ਕਮਾਈ ਜ਼ਰੂਰ ਖਾਵੇਂਗਾ, ਤੂੰ ਧੰਨ ਹੋਵੇਂਗਾ, ਤੇਰਾ ਭਲਾ ਹੋਵੇਗਾ। ਫੇਰ ਤੁਸੀਂ ਆਪਣੇ ਹੱਥਾਂ ਦੀ ਕਮਾਈ ਜ਼ਰੂਰ ਖਾਓਗੇ। ਫਿਰ ਤੁਸੀਂ ਆਪਣੇ ਹੱਥਾਂ ਦੀ ਕਮਾਈ ਜ਼ਰੂਰ ਖਾਓਗੇ। ਪਰਮੇਸ਼ਰ ਤੁਹਾਡੇ ਹੱਥਾਂ ਦੀ ਕਮਾਈ ਉੱਤੇ ਬਰਕਤ ਦੇਊਗਾ। ਪ੍ਰਭੂ ਤੁਹਾਡੇ ਹੱਥਾਂ ਦੇ ਕੰਮਾਂ ਉੱਤੇ ਆਸ਼ੀਸ਼ ਦੇਵੇਗਾ। ਪਰਮੇਸ਼ਰ ਦੀ ਬਰਕਤ ਤੁਹਾਡੇ ਹੱਥਾਂ ਦੇ ਕੰਮਾਂ ਉੱਤੇ ਹੋਊਗੀ ਜੇ ਤੁਸੀਂ ਉਹਦੇ ਡਰ ਵਿੱਚ ਰਹਿਣਾ ਸਿੱਖ ਜਾਓ। ਡਰ ਵਿੱਚ ਸਾਰੀਆਂ ਚੀਜ਼ਾਂ ਯੂਸਫ ਦੀ ਜ਼ਿੰਦਗੀ ਤੋਂ ਸਿੱਖੋ। ਡਰ ਦੇ ਕਾਰਨ, ਪਰਮੇਸ਼ਰ ਦੇ ਡਰ ਦੇ ਕਾਰਨ ਉਹ ਪਾਪ ਤੋਂ ਬਚਿਆ ਰਿਹਾ। ਪਰਮੇਸ਼ਰ ਦੇ ਡਰ ਦੇ ਕਾਰਨ ਉਹ ਖੁਦਾ ਵਿੱਚ ਬਣਿਆ ਰਿਹਾ ਦੁੱਖਾਂ ਵਿੱਚ ਵੀ। ਪਰਮੇਸ਼ਰ ਦੇ ਡਰ ਦੇ ਕਾਰਨ ਉਹ ਜੇਲ੍ਹ ਵਿੱਚ ਵੀ ਖੁਦਾ ਦੇ ਨਾਲ ਪ੍ਰੀਤ ਲਾ ਕੇ ਬੈਠਾ ਰਿਹਾ। ਔਰ ਪਰਮੇਸ਼ਰ ਦੇ ਡਰ ਦੇ ਕਾਰਨ ਹੀ ਯੂਸਫ ਮਿਸਰ ਦਾ ਪਾਤਸ਼ਾਹ ਬਣਦਾ। ਇਸ ਲਈ ਪਰਮੇਸ਼ਵਰ ਦਾ ਡਰ ਜਿਹੜਾ, ਪਰਮੇਸ਼ਵਰ ਦਾ ਭੈ ਜਿਹੜਾ, ਉਹ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਪਰਮੇਸ਼ਵਰ ਦਾ ਖੌਫ ਸਾਡੀਆਂ ਜ਼ਿੰਦਗੀਆਂ 'ਚ ਹੋਣਾ ਬਹੁਤ ਜ਼ਰੂਰੀ ਹੈ। ਫਿਰ ਖੁਦਾ ਦੀਆਂ ਆਸ਼ੀਸ਼ਾਂ ਉਸ ਬੰਦੇ ਤੇ ਆਉਂਦੀਆਂ ਜਿਵੇਂ ਯੂਸਫ ਦੇ ਉੱਤੇ ਪਰਮੇਸ਼ਰ ਦੀਆਂ ਬਰਕਤਾਂ ਆਈਆਂ। ਯੂਸਫ ਪਰਮੇਸ਼ਰ ਦਾ ਡਰ ਮੰਨਣ ਵਾਲਾ ਸੀ, ਯੂਸਫ ਪਰਮੇਸ਼ਰ ਦਾ ਭੈ ਮੰਨਣ ਵਾਲਾ ਸੀ, ਜਿਹਦੇ ਕਾਰਨ ਪਰਮੇਸ਼ਰ ਦੀਆਂ ਬਰਕਤਾਂ ਯੂਸਫ ਦੀ ਜ਼ਿੰਦਗੀ ਦੇ ਵਿੱਚ ਆਈਆਂ।
ਜਿਹਦੇ ਕਾਰਨ ਪਰਮੇਸ਼ਰ ਦੀਆਂ ਆਸ਼ੀਸ਼ਾਂ ਯੂਸਫ ਦੇ ਜੀਵਨ ਦੇ ਵਿੱਚ ਬਹੁਤਾਤ ਦੇ ਨਾਲ ਆਈ। ਮੇਰੇ ਭਾਈਓ ਭੈਣੋ, ਖੁਦਾ ਜਿਹੜਾ ਆ ਐਵੇਂ ਹੀ ਆਸ਼ੀਸ਼ ਨਹੀਂ ਦਿੰਦਾ, ਐਵੇਂ ਹੀ ਬਰਕਤ ਨਹੀਂ ਦਿੰਦਾ। ਪਹਿਲਾਂ ਉਹ ਪਰਖ ਕਰਦਾ, ਪਹਿਲਾਂ ਉਹ ਮੰਗ ਕਰਦਾ ਕਿ ਮੇਰਾ ਬੰਦਾ ਵਫਾਦਾਰ ਹੋਣਾ ਚਾਹੀਦਾ। ਪਹਿਲਾਂ ਉਹ ਚਾਹੁੰਦਾ ਆ ਕਿ ਮੇਰਾ ਜਿਹੜਾ ਬਣਾਇਆ ਇਨਸਾਨ ਹੈ ਉਹ ਮੇਰੇ ਖੌਫ ਵਿੱਚ ਜੀਵਨ ਬਤੀਤ ਵਾਲਾ ਹੋਣਾ ਚਾਹੀਦਾ, ਉਹਦੇ ਅੰਦਰ ਮੇਰਾ ਭੈ ਹੋਣਾ ਚਾਹੀਦਾ। ਇਹ ਬਹੁਤ ਜ਼ਰੂਰੀ ਹੈ ਸਾਡੀ ਜ਼ਿੰਦਗੀ ਦੇ ਵਿੱਚ, ਬਹੁਤ ਜ਼ਿਆਦਾ ਜ਼ਰੂਰੀ ਹੈ ਸਾਡੇ ਜੀਵਨ ਦੇ ਅੰਦਰ। ਔਰ ਮੈਂ ਇੱਕ ਹੋਰ ਵਚਨ ਪੜ੍ਹਨਾ ਚਾਹੁੰਦਾ ਤੁਹਾਡੇ ਲਈ, ਪਰਮੇਸ਼ਵਰ ਜੀ ਦੇ ਪਵਿੱਤਰ ਵਚਨਾਂ ਦੇ ਵਿੱਚੋਂ ਮੈਂ ਪੜ੍ਹਾਂਗਾ। ਮੇਰੇ ਨਾਲ ਪਵਿੱਤਰ ਬਾਈਬਲ ਨੂੰ ਖੋਲੀਏ। ਪਵਿੱਤਰ ਬਾਈਬਲ ਨੂੰ ਖੋਲੋ ਮੇਰੇ ਨਾਲ। ਹਜ਼ਈ ਨਬੀ ਦੀ ਪੁਸਤਕ, ਹਜਈ ਨਬੀ ਦੀ ਪੁਸਤਕ ਉਸ ਦੇ ਇੱਕ ਅਧਿਆਏ ਉਸ ਦੇ 5 ਵਚਨ ਨੂੰ ਪੜ੍ਹਦੇ ਹਾਂ। ਹਜਈ ਨਬੀ ਦੀ ਪੁਸਤਕ ਇੱਕ ਅਧਿਆਏ ਉਸ ਦੇ 5 ਵਚਨ ਨੂੰ ਉੱਥੇ ਲਿਖਿਆ, ਹੁਣ ਸੈਨਾ ਦਾ ਯਹੋਵਾ ਐਉਂ ਆਖਦਾ ਹੈ ਕਿ ਤੁਸੀਂ ਆਪਣੇ ਚਾਲੇ ਉੱਤੇ ਧਿਆਨ ਦਵੋ। ਤੁਸੀਂ ਬਹੁਤ ਬੀਜਿਆ ਪਰ ਥੋੜਾ ਖੱਟਿਆ, ਤੁਸੀਂ ਖਾਂਦੇ ਹੋ ਪਰ ਰੱਜਦੇ ਨਹੀਂ, ਤੁਸੀਂ ਪੀਂਦੇ ਹੋ ਪਰ ਤਰੇਹ ਨਹੀਂ ਬੁਝਦੀ, ਤੁਸੀਂ ਕੱਪੜੇ ਪਾਉਂਦੇ ਹੋ ਪਰ ਗਰਮ ਨਹੀਂ ਹੁੰਦੇ, ਅਤੇ ਮਜ਼ਦੂਰ ਆਪਣੀ ਕਮਾਈ ਛੇਕ ਵਾਲੀ ਥੈਲੀ ਵਿੱਚ ਰੱਖਦਾ ਹੈ। ਕੀ ਲਿਖਿਆ? ਤੁਸੀਂ ਬੀਜਿਆ ਤਾਂ ਬਹੁਤ ਪਰ ਖੱਟਿਆ ਥੋੜਾ, ਤੁਸੀਂ ਖਾਂਦੇ ਹੋ ਪਰ ਰੱਜਦੇ ਨਹੀਂ, ਤੁਸੀਂ ਪੀਂਦੇ ਆ ਤੁਹਾਡੀ ਪਿਆਸ ਨਹੀਂ ਬੁਝਦੀ, ਤੁਸੀਂ ਕੱਪੜੇ ਤਾਂ ਪਾਉਂਦੇ ਆ ਗਰਮ ਨਹੀਂ ਹੁੰਦੇ, ਅਤੇ ਜਿਹੜੀ ਮਜ਼ਦੂਰੀ ਕਰਦੇ ਹੋ ਛੇਕ ਵਾਲੀ ਥੈਲੀ 'ਚ ਰੱਖਦੇ ਹੋ। ਮਤਲਬ ਜਿਹੜੀ ਕਮਾਈ ਕਰਦੇ ਉਹਦੇ ਤੇ ਆਸ਼ੀਸ਼ ਨਹੀਂ ਆ, ਕਮਾਈ ਜਿਹੜੀ ਹੈ ਤੁਹਾਡੀ ਐਵੇਂ ਇੱਧਰ ਉੱਧਰ ਦੇ ਖਰਚਿਆਂ ਦੇ ਵਿੱਚ ਚਲੀ ਜਾਂਦੀ ਹੈ, ਤੁਹਾਡੀ ਮਿਹਨਤ ਬੇਕਾਰ ਵਿੱਚ ਹੀ ਚਲੀ ਜਾਂਦੀ ਹੈ। ਤੁਸੀਂ ਕੰਮ ਕਰਦੇ ਹੋ ਪਰ ਉਹ ਕੰਮ ਦੀ ਕਮਾਈ ਤੁਹਾਡੇ ਵਰਤਣ ਵਿੱਚ, ਤੁਹਾਡੇ ਯੋਗ ਕੰਮਾਂ ਲਈ ਇਸਤੇਮਾਲ ਨਹੀਂ ਹੋ ਰਹੀ। ਉਹ ਕਮਾਈ ਬਿਮਾਰੀਆਂ ਵਿੱਚ, ਉਹ ਕਮਾਈ ਫਜ਼ੂਲ ਖਰਚਿਆਂ ਵਿੱਚ, ਉਹ ਕਮਾਈ ਐਵੇਂ ਇੱਧਰ ਉੱਧਰ ਦੇ ਨਜਾਇਜ਼ ਖਰਚਿਆਂ ਦੇ ਵਿੱਚ ਚਲੀ ਜਾਂਦੀ, ਜਿਸ ਦਾ ਕੋਈ ਵੀ ਫਾਇਦਾ ਨਹੀਂ ਹੁੰਦਾ। ਇਹਦਾ ਕਾਰਨ ਜੋ ਪਿਛਲੀ ਆਇਤ ਪੜ੍ਹੀ ਆਪਾਂ, ਲਿਖਿਆ ਸੈਨਾ ਦਾ ਯਹੋਵਾ ਐਉਂ ਆਖਦਾ, ਤੁਸੀਂ ਆਪਣੇ ਚਾਲੇ ਤੇ ਧਿਆਨ ਦਿਓ, ਆਪਣੇ ਚਰਿੱਤਰ ਤੇ ਧਿਆਨ ਦਿਓ, ਆਪਣੇ ਜੀਵਨ ਉੱਤੇ ਧਿਆਨ ਦਿਓ। ਜੇ ਬਰਕਤ ਨਹੀਂ ਹੈ ਤੁਹਾਡੇ ਖਾਣ ਪੀਣ ਦੀਆਂ ਚੀਜ਼ਾਂ ਤੇ, ਤੁਹਾਡੇ ਕੱਪੜਿਆਂ ਤੇ, ਤੁਹਾਡੇ ਸ਼ਰੀਰਾਂ ਤੇ, ਤੁਹਾਡੇ ਖੇਤਾਂ ਤੇ, ਤੁਹਾਡੀ ਮਜ਼ਦੂਰੀ ਤੇ ਜੇ ਆਸ਼ੀਸ਼ ਨਹੀਂ ਆ, ਤੇ ਖੁਦਾ ਦੀ ਗਲਤੀ ਨਹੀਂ ਆ। ਪਰਮੇਸ਼ਰ ਦੀ ਬਰਕਤ ਨਾ ਹੋਣ ਦਾ ਕਾਰਨ ਹੈ ਕਿ ਸਾਡਾ ਚਰਿੱਤਰ, ਸਾਡਾ ਚਾਲ ਚੱਲਣ ਪਰਮੇਸ਼ਰ ਦੀ ਨਿਗਾਹ ਵਿੱਚ ਖਰਾ ਨਹੀਂ ਆ। ਸਾਡੀ ਜ਼ਿੰਦਗੀ ਪਰਮੇਸ਼ਰ ਦੀ ਨਿਗਾਹ ਵਿੱਚ ਖਰੀ ਨਹੀਂ ਆ, ਜਿਹਦੇ ਕਾਰਨ ਸਾਡੇ ਜੀਵਨ ਦੇ ਵਿੱਚ ਬਰਕਤ ਨਹੀਂ ਆਉਂਦੀ, ਜਿਸ ਦੇ ਕਾਰਨ ਸਾਡੀ ਜ਼ਿੰਦਗੀ ਵਿੱਚ ਆਸ਼ੀਸ਼ ਨਹੀਂ ਆ ਰਹੀ। ਇਸ ਲਈ ਬਹੁਤ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਪਣੇ ਜੀਵਨ ਦੇ ਅੰਦਰ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ, ਅਸੀਂ ਆਪਣੇ ਜੀਵਨ ਦੇ ਵਿੱਚ ਪਰਮੇਸ਼ਰ ਦੇ ਵਚਨ ਦੀ ਪਾਲਣਾ ਕਰਨ ਵਾਲੇ ਬਣੀਏ ਔਰ ਆਪਣੇ ਜੀਵਨ ਦੇ ਵਿੱਚ ਆਪਣੇ ਚਾਲ ਚੱਲਣ ਤੇ ਧਿਆਨ ਦੇ ਕੇ ਇਹਨੂੰ ਚੇਂਜ ਕਰੀਏ, ਇਹਨੂੰ ਬਦਲੀਏ। ਜੇ ਅਸੀਂ ਇਹਨੂੰ ਬਦਲਾਂਗੇ ਤਾਂ ਸਾਡਾ ਜੀਵਨ ਜਿਹੜਾ ਆ ਪਰਮੇਸ਼ਰ ਦੇ ਕਲਾਮ ਦੇ ਲਈ ਤਿਆਰ ਹੋ ਜਾਊਗਾ, ਪਰਮੇਸ਼ਰ ਦੇ ਵਚਨ ਦੇ ਲਈ ਤਿਆਰ ਹੋ ਜਾਊਗਾ। ਇਸ ਲਈ ਮੇਰੇ ਭਾਈ ਭੈਣੋ, ਪਰਮੇਸ਼ਰ ਦੀਆਂ ਬਰਕਤਾਂ ਫਿਰ ਸਾਡੇ ਜੀਵਨ ਵਿੱਚ ਆਪਣੇ ਆਪ ਸੁਰਗ ਦੀਆਂ ਆਸ਼ੀਸ਼ਾਂ ਸਾਡੀ ਜ਼ਿੰਦਗੀ ਦੇ ਵਿੱਚ ਆਉਣੀਆਂ ਸ਼ੁਰੂ ਹੋਣਗੀਆਂ। ਆਪਣੇ ਆਪ ਪਰਮੇਸ਼ਰ ਦਾ ਫਜ਼ਲ ਸਾਡੀ ਜ਼ਿੰਦਗੀ ਦੇ ਵਿੱਚ ਆਉਣਾ ਸ਼ੁਰੂ ਹੋ ਜਾਊਗਾ। ਲੋੜ ਹੈ ਆਪਣੇ ਚਾਲ ਚੱਲਣ ਨੂੰ ਬਦਲਣ ਦੀ। ਔਰ ਅੱਗੇ ਜਦੋਂ ਚਾਲ ਚੱਲਣ ਬਦਲ ਲੋਗੇ, ਉੱਥੇ ਕੀ ਲਿਖਿਆ 19 ਵਚਨ ਦੇ ਵਿੱਚ, ਇਸੇ ਦਾ ਦੇ 2 ਅਧਿਆਏ ਦਾ, ਹਜ਼ਈ 2 ਅਧਿਆਏ ਦਾ 19 ਵਚਨ, ਉੱਥੇ ਲਿਖਿਆ ਕਿ ਬੀਜ ਅਜੇ ਖੱਤੇ ਵਿੱਚ ਹੈ ਕਿ ਅੰਗੂਰੀ ਬਾਗ, ਅੰਜੀਰ, ਅਨਾਰ, ਜੈਤੂਨ ਦੇ ਬਿਰਛ ਅਜੇ ਫਲ ਨਹੀਂ ਦਿੰਦੇ। ਅੱਗੇ ਲਿਖਿਆ, ਅੱਜ ਤੋਂ ਮੈਂ ਤੈਨੂੰ ਬਰਕਤ ਦਿਆਂਗਾ। ਪ੍ਰਭੂ ਕਹਿੰਦਾ, ਅੱਜ ਤੋਂ ਮੈਂ ਤੈਨੂੰ ਬਰਕਤ ਦਿਆਂਗਾ, ਅੱਜ ਤੋਂ ਤੈਨੂੰ ਆਸ਼ੀਸ਼ ਦਿਆਂਗਾ। ਕਦੋਂ ਆਸ਼ੀਸ਼ ਆਊਗੀ? ਅੱਜ ਤੋਂ ਹੀ। ਜੇ ਤੂੰ ਅੱਜ ਆਪਣੇ ਆਪ ਨੂੰ ਬਦਲੇ, ਜੇ ਤੁਸੀਂ ਅੱਜ ਨਿਰਣਾ ਕਰੋ ਪਰਮੇਸ਼ਰ ਦੇ ਨਾਲ, ਤੇ ਪਰਮੇਸ਼ਰ ਅੱਜ ਹੀ ਤੁਹਾਨੂੰ ਬਰਕਤ ਦੇਣ ਦੀ ਸਮਰੱਥਾ ਰੱਖਦਾ ਹੈ। ਸੋ ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਵੇ, ਤੁਹਾਨੂੰ ਬਰਕਤ ਦੇਵੇ ਸਾਰਿਆਂ ਨੂੰ। ਜੈ ਮਸੀਹ ਦੀ।